ਮੈਂ ਰਾਏ ਸਿੰਘ, ਚੇਅਰਮੈਨ, ਮਾਰਕੀਟ ਕਮੇਟੀ Sardulgarh. ਅੱਜ ਜੋ ਕਣਕ ਦੀ ਬੋਲੀ ਸ਼ੁਰੂਆਤ ਅਨਾਜ ਮੰਡੀ Sardulgarh, ਸਰਕਾਰੀ ਰੇਟ 2425 ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਕੀਤੀ ਜਾ ਰਹੀ ਹੈ ਜੀ। ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਮੰਡੀ ਦੇ ਸਾਰੇ ਕੰਮ ਪ੍ਰਬੰਧ ਮੁਕੰਮਲ ਕਰ ਲਏ ਹੈ। ਕਿਸੇ ਵੀ ਕਿਸਾਨ, ਲੇਬਰ, ਆੜ੍ਹਤੀਆ, ਟਰਾਂਸਪੋਰਟ ਆਦਿ ਨੂੰ ਕਿਸੇ ਕਿਸਮ, ਕਿਸੇ ਪ੍ਰਕਾਰ ਦੀ ਕੋਈ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਵੇਗੀ ਜੀ। ਅੱਜ ਤੋਂ ਬਾਅਦ ਬੇਫਿਕਰ ਹੋ ਕਿਸਾਨ ਆਪਣੀ ਫਸਲ ਮੰਡੀਆਂ ਵਿੱਚ ਲਿਆ ਸਕਦੇ ਹਨ।
ਮਾਰਕੀਟ ਕਮੇਟੀ Sardulgarh ਵੱਲੋਂ ਸਾਰੇ ਪ੍ਰਬੰਧ ਮੁਕੰਮਲ ਤੌਰ ਤੇ ਪੂਰੇ ਕਰ ਲਏ ਗਏ ਹਨ। ਪਾਣੀ ਦਾ, ਬਿਜਲੀ ਦਾ ਪੂਰਾ ਪੁਖਤਾ ਪ੍ਰਬੰਧ ਹੈ। ਸਹੀ ਢੇਰੀ, ਸਹੀ ਰੇਟ ਮਿਲਣਗੇ। ਕੋਈ ਰੌਲਾ, ਕੋਈ ਰੱਪਾ, ਕੁਝ ਵੀ ਹੁੰਦਾ ਹੈ, ਸਰਕਾਰ ਦੀ ਹਦਾਇਤਾਂ ਦੇ ਮੁਤਾਬਿਕ ਸਾਰੇ ਪ੍ਰਬੰਧ ਮੁਕੰਮਲ ਤੌਰ ਤੇ ਮਾਰਕੀਟ ਕਮੇਟੀ ਵੱਲੋਂ ਕੀਤੇ ਗਏ ਹਨ। ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਪੇਸ਼ ਨਹੀਂ ਆਉਣ ਦਿੱਤੀ ਜਾਊਗੀ ਤੇ ਆੜ੍ਹਤੀਆ ਵੀਰਾਂ ਨੂੰ ਸਾਰੇ ਟਾਈਮ ਟੂ ਟਾਈਮ ਪੇਮੈਂਟ ਉਹਨਾਂ ਦੇ ਖਾਤੇ ਵਿੱਚ, ਕਿਸਾਨ ਵੀਰਾਂ ਦੇ ਖਾਤੇ ਵਿੱਚ ਜਾਊਗੀ। ਕੱਲ੍ਹ ਤੱਕ ਮਾਰਕੀਟ ਕਮੇਟੀ ਦੇ 100 MT ਕਣਕ ਆ ਚੁੱਕੀ ਹੈ, 50 MT Pungrain, 50 MT Markfed.
ਅੱਜ ਅਸੀਂ ਧੰਨਵਾਦੀ ਹਾਂ ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ ਤੇ ਸਾਡੇ ਹਲਕੇ ਦੇ MLA ਸਰਦਾਰ ਗੁਰਪ੍ਰੀਤ ਸਿੰਘ ਜੀ ਬਣਾਵਾਲੀ। ਅੱਜ ਜਿਹੜੀ ਸ਼ੁਰੂਆਤ ਆ, ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਰਾਏ ਸਿੰਘ ਜੀ ਨੇ ਬੋਲੀ ਲਾ ਕੇ ਅੱਜ ਸ਼ੁਰੂਆਤ ਕੀਤੀ ਆ ਅਤੇ ਅਸੀਂ ਆੜ੍ਹਤੀਆਂ ਨੂੰ ਸਰਦਾਰ ਭਗਵੰਤ ਸਿੰਘ ਜੀ ਮਾਨ ਜੀਆਂ ਦਾ ਤੇ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਮੰਡੀ ਦੇ ਵਿੱਚ ਹਰੇਕ ਕਿਸਮ ਦੀ ਸਹੂਲਤ ਦਿੱਤੀ ਹੋਈ ਹੈ। ਕੋਈ ਬਾਰਦਾਨੇ ਦੀ ਕਮੀ, ਅਸੀਂ ਇੰਸਪੈਕਟਰ ਸਾਹਿਬ ਨਾਲ ਗੱਲ ਕੀਤੀ ਹੈ ਵੀ ਬਾਰਦਾਨਾ ਪੂਰਾ ਕੰਪਲੀਟ ਆ ਸਾਡੇ ਕੋਲੇ, ਔਰ ਕੋਈ ਵੀ ਪਾਣੀ ਦੀ ਸਹੂਲਤ, ਜੋ ਕਿਸਾਨ ਇੱਥੇ ਫਸਲ ਲੈ ਕੇ ਆਉਂਦਾ, ਪਾਣੀ ਦੀ ਜਾਂ ਕੋਈ ਹੋਰ ਕਿਸੇ ਕਿਸਮ ਦੀ ਸਹੂਲਤ ਤੋਂ ਉਹਨੂੰ ਵਾਂਝਾ ਨਹੀਂ ਰਹਿਣ ਦੇਵਾਂਗੇ। ਤੇ ਅਸੀਂ ਕਿਸਾਨ ਭਾਈਆਂ ਨੂੰ ਅਪੀਲ ਕਰਦੇ ਹਾਂ ਵੀ ਉਹ ਸੁੱਕੀ ਕਣਕ ਲੈ ਕੇ ਮੰਡੀ 'ਚ ਆਉਣ ਤੇ ਅਸੀਂ ਉਹਨਾਂ ਨੂੰ ਇੱਥੇ ਬੈਠਣ ਨਹੀਂ ਦੇਵਾਂਗੇ।
ਮੈਂ ਪ੍ਰਿਤਪਾਲ ਸਿੰਘ, ਪਿੰਡ ਮੀਰਪੁਰ ਖੁਰਦ, ਤੇ ਮੈਂ ਕੱਲ੍ਹ ਸੁਬਾਹ ਕਣਕ ਲੈ ਕੇ ਆਇਆ ਸੀ। ਆਉਣ ਸਾਰ ਹੀ ਮੇਰੀ ਝਾਰ ਲੱਗ ਗਈ ਤੇ ਅੱਜ ਆਏ ਸੀ ਇੰਸਪੈਕਟਰ ਸਾਹਿਬ, ਬੋਲੀ ਲਾ ਗਏ ਤੇ ਬਹੁਤ ਵਧੀਆ ਪ੍ਰਬੰਧ ਹੈ ਸਾਰਾ ਕੁਝ, ਪਾਣੀ ਧਾਣੀ, ਲਾਈਟ ਦਾ ਸਭ ਪ੍ਰਬੰਧ ਹੈ, ਹੈਂ।
ਇਸ ਮੰਡੀ 'ਚ ਕਿਸੇ ਪ੍ਰਕਾਰ ਦੀ ਕੋਈ ਪਰੇਸ਼ਾਨੀ ਤਾਂ ਨਹੀਂ ਹੈ?
ਨਹੀਂ, ਨਹੀਂ, ਹਾਲੇ ਤੱਕ ਕੋਈ ਪਰੇਸ਼ਾਨੀ ਨਹੀਂ ਜੀ।
ਕੀ ਭਾਅ ਨੂੰ ਕਣਕ ਦੀ ਅੱਜ ਤੁਹਾਡੀ ਬੋਲੀ ਲੱਗੀ ਹੈ?
ਅੱਜ 2425 ਰੁਪਏ ਲੱਗੀ ਹੈ ਜੀ। ਹਾਂਜੀ।